ਇਹੋ ਜਿਹੇ ਅਧਿਆਪਕ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਅਧਿਆਪਕ ਇਸ ਤਰ੍ਹਾਂ ਦੇ ਹੁੰਦੇ ਆ ਕਿ ਬੱਚੇ ਦਾ ਭਵਿੱਖ ਹੀ ਖਤਮ ਕਰਤਾ। ਇੱਕ ਲੜਕੀ ਨੇ ਦੱਸਿਆ, ਇਹੋ ਜਿਹੇ ਭੈੜੇ ਸ਼ਬਦ ਧੀਆਂ ਭੈਣਾਂ ਨੂੰ ਵਰਤਨੇ ਕਿ ਜਿਹੜੇ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ, ਦੱਸਣੇ ਪੈਣਗੇ ਕਿ ਸਾਡਾ ਪੰਜਾਬ ਕਿਵੇਂ ਜਾਗੂ। ਉਹ ਬੱਚੀ ਨੂੰ ਪੀਰੀਅਡ ਆਏ ਵੇ ਸੀ, ਕਹਿੰਦਾ ਮੈਂ ਤੈਨੂੰ ਐਸੀ ਦਵਾਈ ਦੇਵਾਂਗਾ ਕਿ ਮੁੜ ਕੇ ਦਵਾਈ ਦੀ ਲੋੜ ਨਹੀਂ ਪੈਣੀ। ਜਿਹਦਾ ਬਾਪ ਅੰਗੂਠਾ ਛਾਪ ਹੈ, ਕੀ ਕੀ ਸੁਪਨੇ ਲੈ ਕੇ ਗਈ ਹੋਊਗੀ ਔਰ ਹੋਰ ਬੱਚੀਆਂ ਲਈ ਉਹਨੇ ਚਾਨਣ ਮੁਨਾਰਾ ਬਣਨਾ ਸੀ। ਬੱਚੀਆਂ ਉਹ ਸੁਰਿੰਦਰ ਅਧਿਆਪਕ ਨਾਲ ਗੱਲ ਕਰਨ ਗਈਆਂ, ਸੁਰਜੀਤ ਨਾਲ, ਕਾਮਰੇਡ ਨਾਲ। ਉਹਨੇ ਇੱਕ ਬੱਚੀ ਨੂੰ ਧੱਕਾ ਮਾਰਿਆ ਤਾਂ ਬੱਚੀ ਨੇ ਉਹਦੇ ਚਪੇੜ ਮਾਰੀ ਤੇ ਹੋਰ ਉੱਥੇ ਮਾਹੌਲ ਭੜਕ ਗਿਆ। ਔਰ ਸਾਡੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਬੜੀ ਨਿਖੇਧ ਕਾਰਵਾਈ, ਸਗੋਂ ਸਟੂਡੈਂਟਸ ਤੇ ਪਰਚੇ ਕੀਤੇ। ਅੱਜ ਸਾਡੇ ਪੰਜਾਬ ਵਿੱਚ ਇਸ ਸੈਂਟਰ ਦੇ ਵੀਸੀ ਦੇ ਕਰਕੇ ਜਾਂ ਸੈਂਟਰ ਦੁਆਰਾ ਥੋਪੇ ਵੀਸੀਆਂ ਕਰਕੇ ਅੱਜ ਸਾਡੀਆਂ ਬੱਚੀਆਂ ਸੇਫ ਨਹੀਂ। ਸਗੋਂ ਬੱਚਿਆਂ ਤੇ, ਨੌਜਵਾਨ ਮੁੰਡੇ ਕੁੜੀਆਂ ਤੇ ਪਰਚੇ ਪਾ ਕੇ ਵੀ ਇਹਨਾਂ ਨੇ ਅਧਿਆਪਕ ਕੁੱਟਿਆ। ਮੈਂ ਕਹਿੰਦੀ ਅਧਿਆਪਕ ਨੂੰ ਛਿੱਤਰਾਂ ਦਾ ਹਾਰ ਪਾਇਆ ਜਾਵੇ, ਉਹਦਾ ਮੂੰਹ ਕਾਲਾ ਕੀਤਾ ਜਾਵੇ। ਬੱਚੀਆਂ ਨੂੰ ਐਡੇ ਗੰਦੇ ਸ਼ਬਦ ਬੋਲਣੇ ਕਿ ਬੱਚੀਆਂ ਨੂੰ ਪੀਰੀਅਡ ਆਇਆ, ਕਹਿੰਦੇ ਤੈਨੂੰ ਐਸੀ ਦਵਾਈ ਦੇਵਾਂਗਾ ਮੁੜ ਕੇ ਦਵਾਈ ਦੀ ਲੋੜ ਨਹੀਂ ਪੈਣੀ, ਤੂੰ ਆਪਦੀ ਧੀ ਨੂੰ ਵੀ ਦਿੰਦਾ ਹੋਏਗਾ। ਬਾਬਾ ਬੰਦਾ ਸਿੰਘ ਬਹਾਦਰ ਕਾਲਜ ਹੈ, ਉੱਥੇ ਪ੍ਰਧਾਨ ਬਣਾਇਆ ਸੁਖਬੀਰ ਬਾਦਲ ਨੇ ਭਾਜਪਾ ਦੇ ਇੱਕ ਮਿਨਿਸਟਰ ਦਾ ਭਤੀਜਾ, ਉਹ ਭਈਆ, ਉਹ ਸਾਡੀਆਂ ਸਿੱਖ ਬੱਚੀਆਂ ਨੂੰ ਪੁਰਜੇ ਦੱਸਦਾ। ਉਹ ਬੱਚੀ ਸਾਡੇ ਹੀ ਗਰੀਬ ਘਰਾਂ 'ਚ ਉੱਠੀ ਸੀ, ਉਹਦਾ ਪਿਓ ਜਿਹਦੇ ਸਿਰ ਤੇ ਬੈਂਕ ਦੀ ਲਿਮਟ ਹੈ, ਇੱਕ ਮੱਝ ਦਾ ਵੀ ਲੋਨ ਹੈ, ਇਹੋ ਜਿਹੇ ਗਰੀਬ ਘਰ ਚ ਉੱਠੀ ਸੀ, ਉਹਦਾ ਪਿਓ ਅੰਗੂਠਾ ਛਾਪ ਸੀ, ਉਹ ਯੂਨੀਵਰਸਿਟੀ ਤੱਕ ਕਿਵੇਂ ਕਿਵੇਂ ਪਹੁੰਚੀ ਹੋਊਗੀ, ਕੀ ਕੀ ਸੁਪਨੇ ਲੈ ਕੇ ਪਹੁੰਚੀ ਹੋਊਗੀ। ਯੂਨੀਵਰਸਿਟੀ 'ਚ ਦਾਖਲਾ ਲੈਣਾ ਖਾਲਾ ਜੀ ਦਾ ਵਾੜਾ ਨਹੀਂ।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਯੂਨੀਵਰਸਿਟੀ ਦੇ ਵਿੱਚ ਪਿਛਲੇ ਦਿਨੀ ਪ੍ਰੋਫੈਸਰ ਵੱਲੋਂ ਇੱਕ ਲੜਕੀ ਦੇ ਨਾਲ ਬਦਤਮੀਜ਼ ਕੀਤਾ ਜਾਂਦਾ ਹੈ। ਉਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬੀਬੀ ਰਜਿੰਦਰ ਕੌਰ ਜੈਤੋ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਬੀਬੀ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਸੀਂ ਪਿਛਲੇ ਦਿਨੀ ਵੇਖਿਆ ਹੋਣਾ ਕਿ ਜਿਹੜੀ ਇੱਕ ਬਠਿੰਡੇ ਸ਼ਹਿਰ ਦੀ ਗੁੱਡੀ ਰਹਿਣ ਵਾਲੀ ਹੈ, ਕਿਸੇ ਨਾਲ ਪਿੰਡ ਲੱਗਦਾ, ਉੱਥੋਂ ਦੀ ਕੁੜੀ ਨੂੰ ਇੱਕ ਪ੍ਰੋਫੈਸਰ ਵੱਲੋਂ ਜਾਣੀ ਕਿ ਕੁਛ ਢਿੱਲੀ ਸੀ ਕੁਛ ਦਿਨਾਂ ਤੋਂ, ਜਾਣੀ ਕਿ ਉਹਨੇ ਛੁੱਟੀ ਮੰਗੀ ਹੋਣੀ ਹੈ, ਉਹਨੇ ਛੁੱਟੀ ਨਹੀਂ ਦਿੱਤੀ ਗਈ, ਕੁਛ ਸ਼ਬਦ ਉਹਨੂੰ ਭੈੜੇ ਬੋਲੇ ਗਏ। ਤੁਸੀਂ ਉਸ ਨੂੰ ਕਿਵੇਂ ਦੇਖੋਗੇ ਚੀਜ਼ ਨੂੰ?
ਤਾਰਾ ਜੀ, ਇਹ ਬਹੁਤ ਅਹਿਮ ਮਸਲਾ ਹੈ ਔਰ ਅੱਜ ਦੇ ਦਿਨ ਇਹ ਸਭ ਤੋਂ ਵੱਡਾ ਮਸਲਾ ਹੈ ਕਿ ਸਾਡੇ ਮਾਲਵੇ ਦੀ ਬੱਚੀ ਜੋ ਕਿ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਉਸਦੇ ਪਿਤਾ ਦੇ ਜਿਹੜੀ ਦਰਖਾਸਤ ਦੇ ਉੱਤੇ ਲੱਗਿਆ ਅੰਗੂਠਾ ਹੀ ਦੱਸਦਾ ਹੈ ਕਿ ਉਹ ਕਿਹੋ ਜਿਹੇ ਪਰਿਵਾਰ ਚੋਂ ਉੱਠ ਕੇ ਯੂਨੀਵਰਸਿਟੀ ਲੈਵਲ ਤੱਕ ਪਹੁੰਚੀ। ਤੁਸੀਂ ਕਲਪਨਾ ਕਰੋ ਕਿ ਯੂਨੀਵਰਸਿਟੀ ਪਹੁੰਚਣਾ ਹਰ ਇੱਕ ਦੇ ਵੱਸ ਦਾ ਰੋਗ ਨਹੀਂ। ਨੱਬੇ ਪਰਸੈਂਟ ਦੇ ਕਰੀਬ ਜਿਨ੍ਹਾਂ ਬੱਚਿਆਂ ਦੇ ਮਾਰਕਸ ਹੁੰਦੇ ਉਹਨਾਂ ਨੂੰ ਯੂਨੀਵਰਸਿਟੀ ਮਤਲਬ ਐਂਟਰੀ ਦਿੰਦੀ ਹੈ। ਉਹ ਬੱਚੀ ਮਤਲਬ ਇਹੋ ਜਿਹੇ ਗਰੀਬ ਘਰ ਦੀ ਸੀ ਕਿ ਉਹਦੇ ਘਰੇ ਮੱਝ ਦਾ ਵੀ ਲੋਨ ਹੈ ਉਹਦੇ ਪਿਤਾ ਦੇ ਸਿਰ ਤੇ। ਇਹੋ ਜਿਹੇ ਗਰੀਬ ਪਰਿਵਾਰ ਚੋਂ ਉੱਠ ਕੇ ਇੱਕ ਬੱਚੀ ਤਰੱਕੀ ਕਰ ਰਹੀ ਸੀ, ਉਹ ਪੜ੍ਹਨ ਜਾ ਵੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ। ਔਰ ਜੇ ਜਿਹੜਾ ਇਹ ਪ੍ਰੋਫੈਸਰ ਦੀ ਗੱਲ ਚੱਲ ਰਹੀ ਹੈ, ਇਹ ਐਡਾ ਹੀ ਘਟੀਆ ਇਨਸਾਨ ਹੈ, ਇਹਦੀ ਜਿੰਨੀ ਵੀ ਸਜ਼ਾ ਹੋਵੇ ਉਹ ਥੋੜ੍ਹੀ ਹੈ। ਇਸ ਦੇ ਬਾਰੇ ਹੋਰ ਵੀ ਬੜੀਆਂ ਦਰਖਾਸਤਾਂ ਆਈਆਂ, ਬੜੀਆਂ ਇਹਦੀਆਂ ਸ਼ਿਕਾਇਤਾਂ ਆਈਆਂ। ਇਹਨੇ ਬੱਚਿਆਂ ਨਾਲ ਬਹੁਤ ਬੈਡ ਬਿਹੇਵ ਕਰਦਾ ਸੀ। ਕਲਾਸ ਵਿੱਚ ਉਹਨੂੰ ਕਹਿੰਦਾ ਹੁੰਦਾ ਸੀ, ਜਸ਼ਨ ਮੈਨੂੰ ਤੇਰੀ ਸ਼ਕਲ ਨਹੀਂ ਪਸੰਦ, ਪਿੱਛੇ ਜਾ ਕੇ ਬਹਿ ਜਾ।
ਇਹ ਅਧਿਆਪਕ ਦਾ ਅਸੂਲ ਹੈ? ਇਹੋ ਜਿਹੇ ਅਧਿਆਪਕ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਅਧਿਆਪਕ ਇਸ ਤਰ੍ਹਾਂ ਦੇ ਹੁੰਦੇ ਆ ਕਿ ਬੱਚੇ ਦਾ ਭਵਿੱਖ ਹੀ ਖਤਮ ਕਰਤਾ। ਉਹ ਬੱਚੀ ਕਈ ਦਿਨਾਂ ਤੋਂ ਬਿਮਾਰ ਚੱਲ ਰਹੀ ਸੀ। ਉਹ ਬੱਚੀ ਆਪਦੇ ਪਿੰਡ ਆਈ, ਆਪਦੇ ਪਿਤਾ ਜੀ ਨੂੰ ਕਹਿੰਦੀ ਜੀ ਮੈਂ ਸਵੇਰੇ ਜਾਣਾ ਹੈ। ਉਹ ਕਹਿੰਦੇ ਬੇਟੇ ਵੀ ਤੂੰ ਰਹਿਣਾ ਸੀ ਅਜੇ। ਕਹਿੰਦੇ ਨਹੀਂ ਜੀ, ਮੇਰਾ ਅਧਿਆਪਕ ਬਹੁਤ ਪਰੇਸ਼ਾਨ ਕਰਦਾ। ਉਹ ਕਹਿੰਦਾ ਮੈਂ ਇੱਕ ਛੁੱਟੀ ਦੀਆਂ ਅੱਠ ਛੁੱਟੀਆਂ ਬਣਾਉਂ ਤੇ ਮੇਰਾ ਭਵਿੱਖ ਖਤਮ ਹੋ ਜੂ। ਇਹੋ ਜਿਹਾ ਬੈਡ ਬਿਹੇਵ ਕਰਦਾ ਬੱਚਿਆਂ ਨਾਲ। ਬੱਚਿਆਂ ਨੇ ਦੱਸਿਆ, ਇੱਕ ਲੜਕੀ ਨੇ ਦੱਸਿਆ, ਇਹੋ ਜਿਹੇ ਭੈੜੇ ਸ਼ਬਦ ਧੀਆਂ ਭੈਣਾਂ ਨੂੰ ਵਰਤਨੇ ਕਿ ਜਿਹੜੇ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ, ਦੱਸਣੇ ਪੈਣਗੇ ਕਿ ਸਾਡਾ ਪੰਜਾਬ ਕਿਵੇਂ ਜਾਗੂ, ਪੰਜਾਬ ਦੇ ਲੋਕਾਂ ਨੂੰ ਕੀ ਪਤਾ ਲੱਗੂ ਕਿ ਜਿਹੜੇ ਵੀਸੀ ਸਾਡੀਆਂ ਯੂਨੀਵਰਸਿਟੀਆਂ 'ਚ ਸੈਂਟਰ ਦੇ ਲਾਏ ਵੀਸੀ ਹੈ, ਕਾਮਰੇਡ ਵੀਸੀ ਹੈ, ਉਹ ਸਾਡੇ ਸਿੱਖਾਂ ਦੀਆਂ ਬੱਚਿਆਂ ਨਾਲ ਜਾਂ ਸਾਡੀ ਪੰਜਾਬੀ ਬੱਚਿਆਂ ਨਾਲ ਕੀ ਬਿਹੇਵ ਕਰਦੇ ਆ। ਉਹ ਬੱਚੀ ਨੂੰ ਪੀਰੀਅਡ ਆਏ ਵੇ ਸੀ, ਕਹਿੰਦਾ ਮੈਂ ਤੈਨੂੰ ਐਸੀ ਦਵਾਈ ਦੇਵਾਂਗਾ ਕਿ ਮੁੜ ਕੇ ਦਵਾਈ ਦੀ ਲੋੜ ਨਹੀਂ ਪੈਣੀ। ਡੁੱਬ ਕੇ ਮਰ ਜਾਵੇ ਉਹ ਅਧਿਆਪਕ। ਉਸ ਅਧਿਆਪਕ ਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ, ਉਹਦਾ ਪਰਿਵਾਰ ਵੀ ਉਹਨੂੰ ਮੂੰਹ ਨਾ ਲਾਵੇ ਇਹੋ ਜਿਹੇ ਗੰਦੇ ਮਨੁੱਖ ਨੂੰ ਕਿ ਇੱਕ ਬੱਚੀ ਲਈ ਇਹੋ ਜਿਹੇ ਗੰਦੇ ਅਲਫਾਜ਼ ਬੋਲੇ। ਤਾਂ ਉਸ ਬੱਚੀ ਨੇ, ਉਹਦੇ ਨਾਲ ਦੀ ਲੜਕੀ ਨੇ, ਸਾਨੂੰ ਫੇਸਬੁੱਕ ਰਾਹੀਂ ਪਤਾ ਲੱਗਿਆ, ਕਹਿੰਦੀ ਫਿਰ ਮੈਂ ਕਿਹਾ ਵੀ ਮਤਲਬ ਉਹਨੇ ਐਂਕਰ ਨੂੰ ਦੱਸਿਆ, ਕਹਿੰਦੀ ਜੇ ਇਹਦੀ ਆਪਦੀ ਬੱਚੀ ਬਿਮਾਰ ਹੋਵੇ ਉਹਨੂੰ ਵੀ ਐਡੇ ਘਟੀਆ ਸ਼ਬਦ ਬੋਲੂਗਾ। ਬੜੀ ਦੁੱਖ ਦੀ ਗੱਲ ਹੈ, ਬੜੀ ਫਿਕਰ ਦੀ ਗੱਲ ਹੈ ਕਿ ਪੰਜਾਬ ਵਿੱਚ ਵਾਪਰ ਕੀ ਰਿਹਾ ਔਰ ਕੀ ਵਾਪਰਿਆ। ਜਿਹੜਾ ਵੀਸੀ ਹੈ, ਮੈਂ ਉਹਦਾ ਬਿਆਨ ਸੁਣਿਆ, ਕਹਿੰਦਾ ਲੜਕੀ ਦੇ ਮਰਨ ਦਾ ਸਾਨੂੰ ਅਫਸੋਸ ਹੈ, ਪਰ ਜਿਹੜੀ ਪ੍ਰੋਫੈਸਰ ਦੇ ਕੁੱਟ ਪਈ ਹੈ ਉਹ ਬਰਦਾਸ਼ਤਯੋਗ ਨਹੀਂ। ਕਿ ਡੁੱਬ ਕੇ ਮਰ ਜਾ, ਤੂੰ ਆਪਦੇ ਅਹੁਦੇ ਦੀ ਗਰਿਮਾ ਨਹੀਂ ਸਮਝ ਸਕਦਾ। ਇੱਕ ਬੱਚੀ ਜ਼ਿੰਦਗੀ ਤੋਂ ਗਈ, ਉਹ ਕੱਲੀ ਇੱਕ ਬੱਚੀ ਨਹੀਂ ਗਈ। ਤੁਸੀਂ ਇਹ ਵੇਖੋ ਵੀ ਮਾਲਵੇ ਜ਼ਿਲ੍ਹੇ ਚੋਂ, ਮਾਲਵੇ ਇਲਾਕੇ ਚੋਂ ਜਾਂ ਸਾਡੇ ਪੰਜਾਬ ਚੋਂ ਹੋਰ ਬੱਚੀਆਂ ਜਾਣਗੀਆਂ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ? ਇੱਕ ਗਰੀਬ ਘਰ ਦੀ ਬੱਚੀ ਕਿਵੇਂ ਉਹ ਇੱਥੋਂ ਤੱਕ ਅੱਪੜੀ ਹੋਏਗੀ, ਜਿਹਦਾ ਬਾਪ ਅੰਗੂਠਾ ਛਾਪ ਹੈ, ਕੀ ਕੀ ਸੁਪਨੇ ਲੈ ਕੇ ਗਈ ਹੋਊਗੀ ਔਰ ਹੋਰ ਬੱਚੀਆਂ ਲਈ ਉਹਨੇ ਚਾਨਣ ਮੁਨਾਰਾ ਬਣਨਾ ਸੀ। ਉਹ ਵੀਸੀ, ਕਿੱਡੀ ਸ਼ਰਮਨਾਕ ਗੱਲ ਹੈ। ਅਧਿਆਪਕ ਦੇ ਕੁੱਟ ਕਿਉਂ ਪਈ ਹੈ? ਬੱਚੀਆਂ ਉਹਦੇ ਨਾਲ ਗੱਲ ਕਰਨ ਗਈਆਂ, ਇਹ ਕੱਲ ਪਰਸੋਂ ਦੀ ਗੱਲ ਹੈ। ਬੱਚੀਆਂ ਉਹ ਸੁਰਿੰਦਰ ਅਧਿਆਪਕ ਨਾਲ ਗੱਲ ਕਰਨ ਗਈਆਂ, ਸੁਰਜੀਤ ਨਾਲ, ਕਾਮਰੇਡ ਨਾਲ। ਉਹਨੇ ਇੱਕ ਬੱਚੀ ਨੂੰ ਧੱਕਾ ਮਾਰਿਆ ਤਾਂ ਬੱਚੀ ਨੇ ਉਹਦੇ ਚਪੇੜ ਮਾਰੀ ਤੇ ਹੋਰ ਉੱਥੇ ਮਾਹੌਲ ਭੜਕ ਗਿਆ। ਔਰ ਸਾਡੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਬੜੀ ਨਿਖੇਧ ਕਾਰਵਾਈ, ਸਗੋਂ ਸਟੂਡੈਂਟਸ ਤੇ ਪਰਚੇ ਕੀਤੇ। ਪਰਚਿਆਂ ਦਾ ਮਤਲਬ ਕੀ ਹੈ ਕਿ ਇਸ ਬੱਚਿਆਂ ਦੇ ਘੋਲ ਨੂੰ ਦਬਾ ਲਿਆ ਜਾਵੇ। ਇੱਕ ਹੋਰ ਵੱਡੀ ਗੱਲ, ਜਿਹੜਾ ਇਹ ਪ੍ਰੋਫੈਸਰ ਹੈ, ਅੱਜ ਮਤਲਬ ਸਪੋਕਸਮੈਨ, ਰੋਜ਼ਾਨਾ ਸਪੋਕਸਮੈਨ 'ਚ ਖਬਰ ਲੱਗੀ ਹੈ ਕਿ ਸਿੱਖ ਗੁਰੂਆਂ ਬਾਰੇ, ਸਿੱਖ ਇਤਿਹਾਸ ਬਾਰੇ, ਸਿੱਖ ਵਿਰਸੇ ਬਾਰੇ ਤੇ ਸਿੱਖ ਬੱਚਿਆਂ ਬਾਰੇ ਬੜੀ ਭੱਦੀ ਸ਼ਬਦਾਵਲੀ ਵਰਤਦਾ ਹੈ। ਇਹਨੂੰ ਤਾਂ ਹੋਰ ਵੀ ਭੈੜੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਇਹ ਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ। ਕਹਿੰਦੇ ਜਿੰਨੀਆਂ ਵੀ ਅੱਜ ਧਰਨਾ ਲੱਗਿਆ ਤਾਂ ਮਾਂਝੀ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਨੁਮਾਇੰਦੇ, ਸਮਾਜਿਕ ਨੁਮਾਇੰਦੇ, ਮਨੁੱਖੀ ਅਧਿਕਾਰਾਂ ਦੇ ਰਖਵਾਲੇ ਜੋ ਵੀ ਹੈ, ਸਾਰੇ ਉਸ ਧਰਨੇ 'ਚ ਸ਼ਮੂਲੀਅਤ ਕਰਨ ਤੇ ਉਸ ਬੱਚੀ ਨੂੰ ਨਿਆਂ ਦਿਵਾਉਣ। ਬੜੀ ਮੰਦਭਾਗੀ ਗੱਲ ਹੈ। ਸਾਡਾ ਵਿਰਸਾ, ਸਾਡਾ ਇਤਿਹਾਸ, ਅਸੀਂ ਸਿੱਖ ਬੱਚੀ, ਅਸੀਂ ਸਿੱਖ ਨੌਜਵਾਨ ਜਾਂ ਸਾਡੇ ਸਿੱਖ ਯੋਧੇ ਧੀਆਂ ਭੈਣਾਂ ਨੂੰ ਮੁਗਲ ਚੱਕ ਕੇ ਲੈ ਜਾਇਆ ਕਰਦੇ, ਛੁਡਾ ਕੇ ਘਰੋਂ ਘਰੀ ਪਹੁੰਚਾਇਆ ਕਰਦੇ ਸੀ। ਅੱਜ ਸਾਡੇ ਪੰਜਾਬ ਵਿੱਚ ਇਸ ਸੈਂਟਰ ਦੇ ਵੀਸੀ ਦੇ ਕਰਕੇ ਜਾਂ ਸੈਂਟਰ ਦੁਆਰਾ ਥੋਪੇ ਵੀਸੀਆਂ ਕਰਕੇ ਅੱਜ ਸਾਡੀਆਂ ਬੱਚੀਆਂ ਸੇਫ ਨਹੀਂ।
ਚਰਿੱਤਰ ਤੋਂ ਹੀਣੇ ਸ਼ਬਦ ਬੋਲੇ ਜਾਂਦੇ ਉਹਨਾਂ ਨੂੰ, ਬੱਚੇ ਬੱਚੀਆਂ ਇਕੱਠੇ ਪੜ੍ਹੇ ਜਾਂਦੇ ਆ, ਐਡੇ ਗੰਦੇ ਸ਼ਬਦ ਬੋਲੇ ਜਾਂਦੇ ਉਹਨਾਂ ਨੂੰ ਮੁੰਡਿਆਂ ਦੇ ਸਾਹਮਣੇ, ਮੁੰਡਿਆਂ ਨੂੰ ਕੁੜੀਆਂ ਦੇ ਸਾਹਮਣੇ। ਇਹ ਬੱਚਿਆਂ ਦਾ ਭਵਿੱਖ ਖਤਮ ਕਰਨ ਵਾਲੀ ਗੱਲ ਹੈ। ਇਹ ਜਿਹੜਾ ਸੁਰਜੀਤ ਪ੍ਰੋਫੈਸਰ ਸੀ, ਇਹ ਪੰਜਾਬੀ ਵਿਭਾਗ ਦਾ ਮੁਖੀ ਸੀ। ਹਜ਼ਾਰਾਂ ਬੱਚੇ ਉਸ ਖੋਜ ਕੇਂਦਰ ਨੂੰ, ਉਸ ਪੜ੍ਹਾਈ ਨੂੰ ਛੱਡ ਗਏ ਇਹਦੇ ਰਵੱਈਏ ਕਰਕੇ। ਅੱਜ ਸਿੱਖਾਂ ਨੂੰ ਫਰਜ਼ ਬਣਦਾ, ਸ਼੍ਰੋਮਣੀ ਕਮੇਟੀ ਨੂੰ ਇੱਕ ਬਹੁਤ ਵੱਡਾ ਲਾਂਭਾ ਹੈ। ਤੁਹਾਡੇ ਕੋਲ ਅਰਬਾਂ ਖਰਬਾਂ ਦਾ ਬਜਟ ਹੋਵੇ, ਐਡੇ ਐਡੇ ਵੱਡੇ ਵਕੀਲ ਹੋਣ, ਕੀ ਜੁਰਤ ਪੈ ਜਾਵੇ ਇੱਕ ਵੀਸੀ ਦੀ, ਇੱਕ ਅਧਿਆਪਕ ਦੀ ਕਿ ਸਾਡੇ ਗੁਰ ਇਤਿਹਾਸ ਬਾਰੇ ਗਲਤ ਬੋਲ ਜੇ। ਅੱਜ ਦਾ ਰੋਜ਼ਾਨਾ ਸਪੋਕਸਮੈਨ ਪੜ੍ਹਿਓ, ਭਾਈ ਮਾਂਝੀ ਨੇ ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ, ਸਮਾਜਿਕ, ਰਾਜਸੀ ਤੇ ਲੋਕ ਅਧਿਕਾਰਾਂ ਦੀਆਂ ਰਖਵਾਲੀਆਂ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਇਸ ਵੀਸੀ ਦੇ ਉਲਟ ਤੇ ਇਸ ਕਾਮਰੇਡ ਸੁਰਜੀਤ ਦੇ ਉਲਟ ਐਕਸ਼ਨ ਲਈਏ, ਧਰਮ ਵਿੱਚ ਸ਼ਮੂਲੀਅਤ ਕਰੀਏ। ਇਹ ਸਿੱਖ ਗੁਰੂਆਂ ਦੇ ਉਲਟ ਬੋਲਦਾ ਹੈ, ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਦਾ ਹੈ, ਸਿੱਖ ਬੱਚਿਆਂ ਨਾਲ ਬੈਡ ਬਿਹੇਵ ਕਰਦਾ ਹੈ। ਇਹ ਸਾਰੀਆਂ ਕਾਰਨਾਮੇ ਵਾਪਰੇ ਕਿਵੇਂ ਹੈ ਕਿ ਸਾਡੇ ਹੱਥ ਵਿੱਚ ਅੱਜ ਰਾਜ ਹੈ ਨਹੀਂ। ਅੱਜ ਅਸੀਂ ਝਾੜੂ ਦੀ ਸਰਕਾਰ ਲਿਆਂਦੀ ਤਾਂ ਇਹ ਮਾੜੇ ਲੋਕਾਂ ਨੇ ਸੈਂਟਰ ਦੇ ਵੀਸੀ ਲਿਆ ਕੇ ਉੱਥੇ ਰੱਖੇ। ਸੈਂਟਰ ਦੇ, ਜੇ ਸੈਂਟਰ ਦੇ ਵੀਸੀ ਹੈ ਤਾਂ ਹੀ ਸਾਡੇ ਨਾਲ ਐਡਾ ਬੈਡ ਬਿਹੇਵ ਹੋ ਰਿਹਾ। ਔਰ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣੀ ਬਣਦੀ ਆ, ਜੋ ਹਰਸਿਮਰਤ ਕੌਰ ਬਾਦਲ ਨੰਨੀ ਛਾਂ ਕਹਾਉਂਦੀ ਹੈ, ਕੀ ਇਹਦਾ ਫਰਜ਼ ਨਹੀਂ ਸੀ ਬਣਦਾ ਉਸ ਧਰਨੇ ਜਾ ਕੇ ਸ਼ਮੂਲੀਅਤ ਕਰਦੀ? ਸਗੋਂ ਬੱਚਿਆਂ ਤੇ, ਨੌਜਵਾਨ ਮੁੰਡੇ ਕੁੜੀਆਂ ਤੇ ਪਰਚੇ ਪਾ ਕੇ ਵੀ ਇਹਨਾਂ ਨੇ ਅਧਿਆਪਕ ਕੁੱਟਿਆ। ਮੈਂ ਕਹਿੰਦੀ ਅਧਿਆਪਕ ਨੂੰ ਛਿੱਤਰਾਂ ਦਾ ਹਾਰ ਪਾਇਆ ਜਾਵੇ, ਉਹਦਾ ਮੂੰਹ ਕਾਲਾ ਕੀਤਾ ਜਾਵੇ, ਉਹਨੂੰ ਕੋਈ ਸਮਾਜ ਵਿੱਚ ਮੂੰਹ ਨਾ ਲਾਵੇ ਜਿਸ ਨੇ ਬੱਚਿਆਂ ਨੂੰ ਐਡੇ ਅਪਸ਼ਬਦ ਬੋਲੇ, ਬੱਚਿਆਂ ਨੂੰ ਐਡੇ ਗੰਦੇ ਸ਼ਬਦ ਬੋਲਣੇ ਕਿ ਬੱਚਿਆਂ ਨੂੰ ਪੀਰੀਅਡ ਆਇਆ, ਕਹਿੰਦੇ ਤੈਨੂੰ ਐਸੀ ਦਵਾਈ ਦੇਊਂਗਾ ਮੁੜ ਕੇ ਦਵਾਈ ਦੀ ਲੋੜ ਨਹੀਂ ਪੈਣੀ, ਤੂੰ ਆਪਦੀ ਧੀ ਨੂੰ ਵੀ ਦਿੰਦਾ ਹੋਏਗਾ, ਆਪਦੀ ਭੈਣ ਨੂੰ ਵੀ ਇਹੋ ਜਿਹੀ ਦਵਾਈ ਦਿੰਦਾ ਹੋਏਗਾ। ਸੋ ਮੇਰੀ ਸਾਰੇ ਹੀ ਪੰਜਾਬ ਦੇ ਜਾਗਰੂਕ ਲੋਕਾਂ ਨੂੰ ਬੇਨਤੀ ਹੈ, ਇਸ ਘੋਲ ਨੂੰ ਮਘਾਓ। ਪੰਜਾਬ ਦੇ ਅਣਖੀ ਲੋਕ ਹੋ, ਸਾਡੀ ਅਣਖ ਨੂੰ ਕਿਉਂ ਜੰਗ ਲੱਗ ਗਿਆ? ਕੋਈ ਨੰਨੀ ਛਾਂ ਨਹੀਂ ਪਹੁੰਚੀ, ਉੱਥੇ ਪਹੁੰਚਿਆ ਸਰਦਾਰ ਸਿਮਰਨਜੀਤ ਸਿੰਘ ਮਾਨ, ਸਿੱਖ ਕੌਮ ਦਾ ਅਣਖੀ ਯੋਧਾ ਜਰਨੈਲ, ਬੱਚਿਆਂ ਦੇ ਹੱਕ ਵਿੱਚ। ਅਸੀਂ ਸਾਰੇ ਪ੍ਰੈਸ਼ਰ ਬਿਲਟ ਕਰੀਏ ਪੰਜਾਬ ਦੇ ਲੋਕ ਕਿ ਜਿਹੜੇ ਉਹ ਸਾਡੇ ਨੌਜਵਾਨ ਸਟੂਡੈਂਟ ਹੈ ਜਿਨ੍ਹਾਂ ਤੇ ਸਰਕਾਰ ਨੇ ਝੂਠੇ ਪਰਚੇ ਪਾਏ ਹੈ, ਉੱਥੋਂ ਦੇ ਐਸਐਸਪੀ ਨੂੰ ਵੀ ਜਾਂਚ ਕਰਨੀ ਚਾਹੀਦੀ, ਉਹਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਇੱਕ ਬੱਚੀ ਜ਼ਿੰਦਗੀ ਤੋਂ ਗਈ, ਇੱਕ ਅਧਿਆਪਕ ਦੇ ਦੋ ਚਾਰ ਧੱਕੇ ਮੁੱਕੀਆਂ ਕੀ ਪੈ ਗਿਆ, ਵੀ ਕਾਰਨ ਕੀ ਸੀ? ਇਹਨੇ ਪਹਿਲਾਂ ਇੱਕ ਬੱਚੀ ਨੂੰ ਧੱਕਾ ਮਾਰਿਆ, ਫਿਰ ਬੱਚੀ ਨੇ ਚਪੇੜ ਮਾਰੀ ਹੈ। ਤੇ ਬੱਚਿਆਂ ਤੇ ਤੁਸੀਂ ਦੂਜਿਆਂ ਤੇ ਕਿੰਨਿਆਂ ਬੱਚਿਆਂ ਤੇ ਪੰਦਰਾਂ ਵੀਹਾਂ ਤੇ ਪਰਚੇ ਪਾਤੇ ਕਿ ਬੱਚੇ ਡਰ ਜਾਣ। ਉੱਥੇ ਕਿ ਇਹਨਾਂ ਨੂੰ ਅਧਿਆਪਕਾਂ ਨੂੰ ਸਪੋਰਟ ਕਰਨ ਵਾਲਾ ਧੜਾ ਵੀ ਉਹ ਕਾਮਰੇਡਾਂ ਦਾ ਧੜਾ ਹੈ। ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਅਣਖੀ ਯੋਧੇ ਜਰਨੈਲਾਂ ਦੀ ਕੌਮ ਹੈ, ਅਸੀਂ ਡਰਨ ਵਾਲੇ ਨਹੀਂ। ਅਸੀਂ ਇਹੋ ਜਿਹੇ ਵੀਸੀ ਨੂੰ, ਇਹੋ ਜਿਹੇ ਸੁਰਜੀਤ ਨੂੰ, ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਵਾਂਗੇ। ਪਿਛਲੇ ਦਿਨ ਇੱਕ ਹੋਰ ਘਟਨਾ ਵਾਪਰੀ ਸੀ, ਬੰਦਾ ਸਿੰਘ ਬਹਾਦਰ ਕਾਲਜ ਆ ਫਤਿਹਗੜ੍ਹ ਸਾਹਿਬ, ਉੱਥੇ ਭਈਆਂ ਦਾ ਕੋਈ ਸੁਖਬੀਰ ਬਾਦਲ ਨੇ ਵਾੜਿਆ, ਭਈਆਂ ਦਾ ਕੋਈ ਪ੍ਰਧਾਨ ਬਣਿਆ ਹੋਵੇ, ਸਕੂਲ ਕਾਲਜ ਚੱਲਦਾ ਹੋਵੇ ਸ਼੍ਰੋਮਣੀ ਕਮੇਟੀ ਦੇ ਪੈਸਿਆਂ ਨਾਲ, ਤੇ ਉੱਥੇ ਪ੍ਰਧਾਨ ਹੋਵੇ ਭਈਆਂ ਦਾ, ਉਹ ਸਾਡੀਆਂ ਸਿੱਖ ਬੱਚੀਆਂ ਨੂੰ ਪੁਰਜੇ ਬੋਲਦਾ। ਡੁੱਬ ਕੇ ਮਰਨ ਵਾਲਾ ਮੁਕਾਮ ਹੋਇਆ ਪਿਆ ਸਾਡੇ ਲਈ, ਸ਼੍ਰੋਮਣੀ ਕਮੇਟੀ ਲਈ, ਸਾਡੇ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਲਈ।
ਸਾਡੇ ਪੰਜਾਬ ਵਿੱਚ ਸਾਡੇ ਨਾਲ ਇਹ ਹਾਲ ਹੋਵੇ। ਅਸੀਂ ਉਹ ਅਣਖੀ ਯੋਧੇ ਜਰਨੈਲਾਂ ਦੀ ਕੌਮ ਜਿਨ੍ਹਾਂ ਦਾ ਅਫਗਾਨਿਸਤਾਨ ਤੱਕ ਸਿੱਕਾ ਚੱਲਦਾ ਸੀ, ਮੁਗਲ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ ਸੀ, ਗੁਰੂ ਦਾ ਮਾਨਾ ਮੱਤਾ ਖਾਲਸਾ ਧੀਆਂ ਭੈਣਾਂ ਛੁਡਾ ਕੇ ਲਿਆ ਕੇ ਘਰੋਂ ਘਰੀ ਪਹੁੰਚਾਇਆ ਕਰਦਾ ਸੀ। ਇੱਕ ਤਾਰਾ ਜੀ, ਤੁਹਾਡੇ ਨਾਲ ਹੋਰ ਗੱਲ ਕਰਨੀ ਬਣਦੀ ਹੈ। ਦੇਸ਼ ਭਗਤ ਯੂਨੀਵਰਸਿਟੀ ਹੈ, ਦੇਸ਼ ਭਗਤ ਯੂਨੀਵਰਸਿਟੀ ਵਿੱਚ ਸੱਠ ਸੱਤਰ ਸਿਰਫ ਸੀਟਾਂ ਸੀ, ਦੋ ਸੌ ਵਿਦਿਆਰਥੀਆਂ ਨੂੰ ਦਾਖਲਾ ਦੇਤਾ। ਜਦੋਂ ਵਿਦਿਆਰਥੀਆਂ ਨੇ ਆਪਦੀ ਡਿਗਰੀ ਮੰਗਣੀ ਹੈ ਜਾਂ ਆਪਦੀਆਂ ਮੰਗਣੇ ਆ ਡੀਐਮਸੀ, ਤਾਂ ਉਹਨਾਂ ਬੱਚਿਆਂ ਨਾਲ ਬੈਡ ਬਿਹੇਵ ਕੀਤਾ ਗਿਆ। ਉਹ ਬੱਚੀਆਂ ਸੀ ਕਸ਼ਮੀਰ ਦੀਆਂ, ਉਹ ਕਸ਼ਮੀਰ ਦੀਆਂ ਬੱਚੀਆਂ ਦੇ ਵੀ ਹੱਕ 'ਚ ਅਸੀਂ ਖੜਨਾ ਹੈ। ਇਹੋ ਜਿਹੀਆਂ ਯੂਨੀਵਰਸਿਟੀਆਂ ਨੂੰ ਨੱਥ ਪਾਈ ਜਾਵੇ। ਸ਼੍ਰੋਮਣੀ ਕਮੇਟੀ ਦਾ ਖਾਸ ਤੌਰ ਤੇ ਫਰਜ਼ ਬਣਦਾ ਹੈ ਕਿ ਸਾਡੀ ਪੰਜਾਬੀਆਂ ਦੀ ਬਾਂਹ ਫੜੀ ਜਾਵੇ, ਸਿੱਖਾਂ ਦੀ ਬਾਂਹ ਫੜੀ ਜਾਵੇ। ਅਰਬਾਂ ਰੁਪਈਆਂ ਦਾ ਤੁਹਾਡੇ ਕੋਲ ਬਜਟ ਹੈ, ਇਹੋ ਜਿਹੇ ਵਕੀਲ ਪੇਸ਼ ਕਰੋ ਕਿ ਸਾਡਾ ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਵੀਸੀ ਹੈ ਜਾਂ ਜਿਹੜਾ ਦੇਸ਼ ਭਗਤ ਯੂਨੀਵਰਸਿਟੀ ਦਾ ਵੀਸੀ ਹੈ, ਇਹਨਾਂ ਦੇ ਨੱਕ 'ਚ ਨਥੇਲ ਪਾਈ ਜਾਵੇ। ਤੇ ਜੁਰਤ ਨਹੀਂ ਪੈਂਦੀ ਸੁਰਜੀਤ ਵਰਗੇ ਦੀ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਮਾੜੇ ਸ਼ਬਦ ਬੋਲ ਦੇਣ। ਮੈਂ ਤਾਂ ਕਹਿੰਦੀ ਇਹੋ ਜਿਹੇ ਦਾ ਕਤਲ ਹੋ ਜਾਣਾ ਚਾਹੀਦਾ, ਇਹੋ ਜਿਹੇ ਨੂੰ ਤਾਂ ਮਾਰ ਦੋ, ਦੁੱਖ ਨਾ ਲੱਗੇ। ਜੋ ਸਾਡੀਆਂ ਬੱਚੀਆਂ ਨੂੰ ਸਾਡੇ ਸਾਹਮਣੇ ਹਾਲ ਕਰ ਰਹੇ ਆ, ਇਹ ਕਰਾ ਰਹੀਆਂ ਸਰਕਾਰਾਂ, ਇਹ ਸੈਂਟਰ ਕਰਾ ਰਿਹਾ। ਸੈਂਟਰ ਸਮੇਂ-ਸਮੇਂ ਤੇ ਸਾਡੀ ਨਬਜ ਟੋਹ ਟੋਹ ਕੇ ਵੇਂਹਦਾ, ਕਿੱਥੇ ਭਈਏ ਸਾਡੀਆਂ ਬੱਚੀਆਂ ਨੂੰ ਪੁਰਜੇ ਬੋਲ ਜਾਣ। ਤੇ ਬਾਈ ਕੋਈ ਨਹੀਂ ਸਾਡੇ ਹੱਕ 'ਚ ਬੋਲਦਾ, ਕੋਈ ਨੰਨੀ ਸ਼ਾਹ ਨਹੀਂ ਆਈ, ਕੋਈ ਅਨਮੋਲ ਗਗਨ ਮਾਨ ਨਹੀਂ ਆਈ, ਕੋਈ ਰਾਜੇ ਵੜਿੰਗ ਦੀ ਘਰ ਵਾਲੀ ਨਹੀਂ ਆਈ, ਤੇ ਇੱਕ ਆਇਆ ਤਾਂ ਯੋਧਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਕੱਲ ਪਹੁੰਚਿਆ ਪੰਜਾਬੀ ਯੂਨੀਵਰਸਿਟੀ 'ਚ ਬੱਚਿਆਂ ਨੂੰ ਸਪੋਰਟ ਕਰਨ ਲਈ। ਅਸੀਂ ਸਾਰੇ ਅੱਜ ਸਪੋਕਸਮੈਨ ਦੀ ਖਬਰ ਪੜ੍ਹ ਕੇ ਵੇਖ ਲਿਓ, ਭਾਈ ਮਾਨ ਜੀ ਨੇ ਸਾਰਿਆਂ ਨੂੰ ਨਿਹੋਰਾ ਦਿੱਤਾ ਕਿ ਜਿਹੜਾ ਇਹ ਪ੍ਰੋਫੈਸਰ, ਕਾਮਰੇਡ ਪ੍ਰੋਫੈਸਰ ਹੈ ਸੁਰਜੀਤ, ਸਿੱਖ ਗੁਰੂਆਂ ਦੇ ਉਲਟ ਬੋਲਦਾ ਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ। ਮੈਂ ਉਸ ਐਸਐਸਪੀ ਨੂੰ ਵੀ ਕਰ ਕਹਿੰਦੀ ਆ ਕਿ ਘੋਖ ਪੜਤਾਲ ਕਰਕੇ ਵੇਖ, ਇਹ ਰਾਜ ਭਾਗ ਸਦਾ ਨਹੀਂ ਰਹਿੰਦੇ, ਸੱਚ ਤੇ ਪਹਿਰਾ ਦੇ। ਕਿਉਂ ਤੂੰ ਬੱਚਿਆਂ ਤੇ ਪਰਚੇ ਪਾਏ ਐ? ਇੱਕ ਬੱਚੀ ਜ਼ਿੰਦਗੀ ਤੋਂ ਚਲੀ ਗਈ। ਉਹ ਜਸ਼ਨ ਬੱਚੀ ਨੇ ਕੀ ਕੀ ਸੁਪਨੇ ਲਏ ਸੀ ਯੂਨੀਵਰਸਿਟੀ 'ਚ ਆਉਣ ਤੋਂ ਪਹਿਲਾਂ, ਕੀ ਉਹਨੇ ਬਣਨਾ ਸੀ ਵੱਡਾ ਅਫਸਰ, ਔਰ ਹਜ਼ਾਰਾਂ ਬੱਚੀਆਂ ਦਾ ਭਵਿੱਖ ਧੁੰਦਲਾ ਹੋ ਗਿਆ। ਜਿਨ੍ਹਾਂ ਬੱਚੀਆਂ ਨੇ ਪੜ੍ਹਨ ਆਉਣਾ ਸੀ, ਹੁਣ ਉਹਨਾਂ ਦੇ ਮਾਪੇ ਭੇਜਣਗੇ ਨਹੀਂ। ਇਹ ਅੱਜ ਸਾਡੇ ਸਮਾਜ ਦੀ ਤਸਵੀਰ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਯੂਨੀਵਰਸਿਟੀ ਦੇ ਵੀਸੀ ਨੂੰ ਕਿ ਅਸੀਂ ਪੰਜਾਬੀ ਲੋਕ ਅਣਖੀ ਹਾਂ, ਅਸੀਂ ਮਰੇ ਹੋਏ ਨਹੀਂ, ਸਾਨੂੰ ਜਵਾਬ ਦੇਣਾ ਵੀ ਆਉਂਦਾ। ਸਾਡੀ ਅਣਖ ਨੂੰ, ਸਾਡੇ ਸਬਰ ਨੂੰ ਪਰਖੋ ਨਾ।
ਜਿਹੜੀ ਸਿੱਖ ਕੌਮ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੀ ਹੁੰਦੀ ਸੀ, ਅੱਜ ਉਹਨਾਂ ਦੀਆਂ ਧੀਆਂ ਭੈਣਾਂ ਦੇ ਇਹੋ ਜਿਹਾ ਅੱਤਿਆਚਾਰ ਹੋ ਰਿਹਾ ਕਿ ਜਿਹੜੀ ਸਾਡੀ ਸਿੱਖ ਕੌਮ ਆ, ਇਸ ਵਕਤ ਹੁਣ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇਕਰ ਹੁਣ ਨਾ ਇਕੱਠੇ ਹੋਏ ਤੇ ਇਹਨਾਂ ਨੂੰ ਫੇਰ ਜਾਣੀ ਕਿ ਅੱਗੇ ਤੋਂ ਮੂੰਹ ਪੈ ਜਾਣਾ। ਸੈਂਟਰ ਤਾਂ ਸਾਨੂੰ ਤੁਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਜਿਹੜੇ ਪੰਜਾਬ ਨੂੰ ਟੋਹ ਟੋਹ ਕੇ ਵੇਂਹਦਾ, ਕਮਜ਼ੋਰ ਕਰਦਾ ਆ ਰਿਹਾ, ਜੇ ਸਾਡੇ ਖਾਸ ਕਰਕੇ ਸਿੱਖ ਇਤਿਹਾਸ ਨੂੰ।
ਅਵਤਾਰ ਸਿੰਘ ਜੀ, ਸੈਂਟਰ ਹਮੇਸ਼ਾ ਸਾਡਾ ਦੁਸ਼ਮਣ ਹੀ ਰਿਹਾ ਪੰਜਾਬ ਦਾ। ਜਿਹੜੀਆਂ ਇਹ ਮਤਲਬ ਯੂਨੀਵਰਸਿਟੀਆਂ ਨਾ, ਇਹ ਸੈਂਟਰ ਤੋਂ ਅਧੀਨ ਹੈ, ਵੀਸੀ ਸੈਂਟਰ ਦੇ ਲਾਏ ਵੇ ਹੈ, ਪਰ ਸਾਡੀ ਕੋਈ ਅਣਖ ਤੇ ਗੈਰਤ ਮਰੀ ਨਹੀਂ ਹੋਈ। ਸਾਡੀ ਸ਼੍ਰੋਮਣੀ ਕਮੇਟੀ ਹੈ, ਸਿੱਖਾਂ ਦੀ ਚੁਣਿੰਦਾ ਜਮਾਤ ਹੈ, ਮਿੰਨੀ ਪਾਰਲੀਮੈਂਟ ਹੈ, ਅਰਬਾਂ ਰੁਪਈਆਂ ਦਾ ਬਜਟ ਹੈ। ਜੋ ਸੁਹਿਰਦ ਹੋਵੇ, ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹੀ ਨਹੀਂ। ਪਿਛਲੇ ਦਿਨੀ ਮੈਂ ਤੁਹਾਨੂੰ ਦੱਸ ਕੇ ਤਾਂ ਹਟੀ ਹਾਂ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਹੈ, ਉਹ ਚੱਲਦਾ ਯੂਨੀਵਰਸ ਸ਼੍ਰੋਮਣੀ ਕਮੇਟੀ ਦੇ ਪੈਸਿਆਂ ਨਾਲ ਹੈ। ਉੱਥੇ ਪ੍ਰਧਾਨ ਬਣਾਇਆ ਸੁਖਬੀਰ ਬਾਦਲ ਨੇ, ਭਾਜਪਾ ਦੇ ਇੱਕ ਮਿਨਿਸਟਰ ਦਾ ਭਤੀਜਾ ਉਹ ਭਈਆ, ਉਹ ਸਾਡੀਆਂ ਸਿੱਖ ਬੱਚੀਆਂ ਨੂੰ ਪੁਰਜੇ ਦੱਸਦਾ।
ਨਾ ਹੋਵੇ ਬੰਦਾ ਸਿੰਘ ਬਹਾਦਰ ਤੇ ਭਈਆ ਉੱਥੇ ਯਾਨੀ ਕਿ ਮੁਖੀ ਬਾਇਆ ਹੋਵੇ।
ਫਿਰ ਇਹ ਕਾਰਨ ਕੀ ਹੈ? ਜੇ ਸਾਡੇ ਆਪ ਦੇ ਮਤਲਬ ਪਾਪੀ ਹੈ, ਚੋਰ ਹੈ, ਠੱਗ ਹੈ, ਵਾੜ ਖੇਤ ਨੂੰ ਖਾ ਰਹੀ ਹੈ, ਤੇ ਅਸੀਂ ਕਿਹਦੇ ਤੋਂ ਮਤਲਬ ਮਦਦ ਦੀ ਆਸ ਕਰਾਂਗੇ? ਸ਼੍ਰੋਮਣੀ ਕਮੇਟੀ ਬਣਾਈ ਹੈ, ਕਿਸ ਵਾਸਤੇ ਬਣਾਈ ਹੈ? ਸੁਖਬੀਰ ਬਾਦਲ ਨੇ ਉਹ ਬੰਦੇ ਨੂੰ ਪ੍ਰਧਾਨ ਬਣਾਇਆ ਸੀ, ਉਹ ਸਾਡੀਆਂ ਸਿੱਖ ਬੱਚੀਆਂ ਨੂੰ ਪੁਰਜੇ ਦੱਸਦਾ। ਤੁਸੀਂ ਪੱਤਰਕਾਰ ਹੋ, ਘੋਖ ਕਰੋ, ਉਹ ਗੁਰਦੁਆਰਾ ਕਾਲਜ ਦੀਆਂ ਕੰਧਾਂ ਤੇ ਪਾਨ ਦੀਆਂ ਥੁੱਕਾਂ ਕਿੰਨੀਆਂ ਪਈਆਂ। ਇਹ ਸਾਡਾ ਇਹਨਾਂ ਨੇ ਲੋਕਾਂ ਨੇ ਅਕਲ ਦਾ ਆਪਦਾ ਵੀ ਜਨਾਜ਼ਾ ਕੱਢਿਆ। ਸਿੱਖ ਕੌਮ ਦੀ ਨਬਜ ਨੂੰ ਟੋਹ ਟੋਹ ਵੇਂਦੇ ਆ। ਸਾਡੇ ਅਣਖੀ ਯੋਧੇ ਜਰਨੈਲ ਜਦੋਂ ਜਾਗ ਗਏ, ਹਰ ਚੀਜ਼ ਦਾ ਜਵਾਬ ਦੇਵਾਂਗੇ ਅਸੀਂ। ਮੈਂ ਫੇਰ ਤੋਂ ਵੀਸੀ ਨੂੰ ਤੇ ਐਸਐਸਪੀ ਪਟਿਆਲਾ ਨੂੰ ਸਾਰਿਆਂ ਨੂੰ ਅਗਾਹ ਕਰਨਾ ਚਾਹੁੰਦੀ ਆ ਕਿ ਸਾਡੇ ਸਬਰ ਨੂੰ ਨਾ ਪਰਖੋ। ਜੋ ਪੰਜਾਬੀ ਲੋਕ ਜਾਗ ਗਏ ਤਾਂ ਫਿਰ ਦੇਖੋ ਕੀ ਇਕੱਤੀ ਦੀਆਂ ਇਕਵੰਜਾ ਪਾ ਕੇ ਤੋਰਾਂਗੇ।
ਤੇ ਮਾਨ ਸਰਕਾਰ ਵੀ, ਜਿਹੜੀਆਂ ਦੂਜੀਆਂ ਸਰਕਾਰਾਂ ਜਿਵੇਂ ਲੋਲੀਪੋਪ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਹੁੰਨੇ ਆ ਕਿ ਮਾਨ ਸਾਹਿਬ ਹੁਣ ਇਹ ਤੇ ਪੂਰਾ ਸਟੈਂਡ ਲੈਣਗੇ।
ਮੈਨੂੰ ਮਾਨ ਸਾਹਿਬ ਤੇ ਕੋਈ ਉਮੀਦ ਨਹੀਂ। ਜਿਹੜਾ ਮਾਨ ਹੈ ਨਾ, ਜਿਹੜਾ ਭਗਵੰਤ ਮਾਨ, ਇਹ ਤਾਂ ਜਿੱਥੇ ਕੇਜਰੀਵਾਲ ਨੇ ਤਾਂ ਉਹ ਪੀਐਮ ਬਣਨਾ ਚਾਹੁੰਦਾ, ਉਹਦੇ ਨਾਲ ਹੀ ਤੁਰਿਆ ਫਿਰਦਾ, ਕਦੇ ਕਿਸੇ ਸਟੇਟ 'ਚ ਕਦੇ ਕਿਸੇ 'ਚ। ਪੰਜਾਬ ਉੱਜੜ ਗਿਆ, ਪੰਜਾਬ ਹੜ੍ਹਾਂ 'ਚ ਡੁੱਬ ਗਿਆ। ਤਿੰਨ ਤਿੰਨ ਵਾਰ ਹੜ੍ਹ ਆ ਗਏ ਪੰਜਾਬ 'ਚ, ਤਿੰਨ ਤਿੰਨ ਵਾਰ। ਜਦੋਂ ਬਾਰਾਂ ਅਗਸਤ ਨੂੰ ਆਪਾਂ ਨੂੰ ਪਤਾ ਲੱਗਿਆ ਵੀ ਇੰਨਾ ਪਾਣੀ ਉੱਪਰੋਂ ਆ ਗਿਆ, ਤੁਸੀਂ ਥੋੜ੍ਹਾ ਜਿਹਾ ਪਾਣੀ ਬਾਰਾਂ ਅਗਸਤ ਨੂੰ ਰਿਲੀਜ਼ ਕਰੋ, ਥੋੜ੍ਹਾ ਜਿਹਾ ਤੇਰਾਂ ਨੂੰ, ਸੋਲਾਂ ਅਗਸਤ ਨੂੰ ਇੱਕਦਮ ਪਾਣੀ ਛੱਡਤਾ। ਪੰਜਾਬ ਤਾਂ ਉਜੜਿਆ ਪਿਆ। ਅੱਜ ਮੈਂ ਫੇਸਬੁੱਕ ਤੇ ਇੱਕ ਲੜਕੀ ਦੀ ਇੰਟਰਵਿਊ ਦੇਖ ਰਹੀ ਸੀ, ਉਹ ਕਹਿੰਦੀ ਮੇਰਾ ਪਤੀ ਵੀ ਹੈ ਨਹੀਂ, ਮੇਰੇ ਨਿੱਕੇ ਨਿੱਕੇ ਦੋ ਤਿੰਨ ਜਵਾਕ ਹੈ, ਕਹਿੰਦੀ ਮੈਂ ਕਿਵੇਂ ਰੋਟੀ ਖਾਊਂਗੀ, ਮੇਰੇ ਖੇਤ ਵਿੱਚ ਸੱਤ ਫੁੱਟ ਰੇਤਾ ਚੜ੍ਹ ਗਿਆ। ਕਈ ਥਾਵਾਂ ਤੇ ਤਾਂ ਸਰਦੂਲਗੜ੍ਹ ਏਰੀਆ 'ਚ ਸਮਾਜ ਸੇਵੀਆਂ ਨੇ ਕਰਤਾ, ਕਈ ਏਰੀਏ ਜਮਾਂ ਅਜੇ ਐ ਉਜੜੇ ਪਏ ਆ, ਚਾਰ ਪੰਜ ਸਾਲ ਵੀ ਉਹਨਾਂ ਵਿਚਾਰਿਆਂ ਤੋਂ ਲੋਟ ਨਹੀਂ ਕੀਤੀ ਜਾਣੀ ਧਰਤੀ। ਭਗਵੰਤ ਮਾਨ ਸਾਹਿਬ ਦਾ ਕੋਈ ਧਿਆਨ ਨਹੀਂ, ਉਹ ਤਾਂ ਕੇਜਰੀਵਾਲ ਸਾਹਿਬ ਦੇ ਨਾਲ ਨਾਲ ਫਿਰਦੇ ਆ ਕਿ ਉਹ ਪੀਐਮ ਬਣਨਾ ਚਾਹੁੰਦੇ, ਉਹਨਾਂ ਦੇ ਨਾਲ ਨਾਲ ਤੁਰੇ ਫਿਰਦੇ ਆ। ਭਗਵੰਤ ਮਾਨ ਸਾਹਿਬ ਇਹ ਤੇ ਖੂਬ ਐਕਸ਼ਨ ਲਵੇ ਪੂਰਾ, ਨਹੀਂ ਤਾਂ ਐਮਪੀ ਦੀਆਂ ਵੋਟਾਂ 'ਚ ਲੋਕ ਇਹਨਾਂ ਨੂੰ ਦਿਖਾ ਦੇਣਗੇ। ਅਸੀਂ ਪੰਜਾਬ ਦੇ ਲੋਕ ਅਣਖੀ ਐ, ਯੋਧੇ ਐ, ਜਰਨੈਲ ਐ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਡੀਆਂ ਧੀਆਂ ਭੈਣਾਂ ਨਾਲ ਐਡੇ ਬੈਡ ਬਿਹੇਵ ਹੋਣ। ਤੁਸੀਂ ਜਰਾ ਕਲਪਨਾ ਕਰਕੇ ਵੇਖੋ ਵੀ ਉਹ ਪ੍ਰੋਫੈਸਰ ਲੜਕੀ ਨੂੰ ਬੋਲਦਾ ਕੀ ਹੈ। ਹੋਰ ਬੱਚੀਆਂ ਨੇ ਵੀ ਦੱਸਿਆ, ਸਿੱਖ ਧਰਮ ਦੇ ਉਲਟ ਵੀ ਬੋਲਦਾ, ਉਹ ਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ।
ਇਹ ਤਾਂ ਹੁਣ ਵੇਖੋ ਮਾਨ ਸਾਹਿਬ ਨੂੰ ਪੂਰਾ ਸਟੈਂਡ ਲੈਣ ਦੀ ਲੋੜ ਹੈ। ਉਹ ਵੀ ਇੱਕ ਸਿੱਖ ਧਰਮ ਨਾਲ ਜੁੜਿਆ ਹੋਇਆ, ਸਿੱਖ ਧਰਮ ਬਾਰੇ ਚੰਗੀ ਤਰ੍ਹਾਂ ਜਾਣਦਾ। ਆਪਾਂ ਜੇ ਆਪਾਂ ਕਹਿ ਦਈਏ ਉੱਤੇ ਜਦੋਂ ਮੁੱਖ ਮੰਤਰੀ ਆਪਾਂ ਹਿੰਦੂ ਕਹਿੰਦੇ, ਫਿਰ ਤਾਂ ਆਪਾਂ ਕਹਿੰਦੇ ਵੀ ਹਿੰਦੂ ਹਿੰਦੂਆਂ ਦੀ ਕਰਦਾ, ਪਰ ਇਹ ਮਾਨ ਸਾਹਿਬ ਨੂੰ ਹੁਣ ਇੱਥੇ ਪੂਰੀ ਐਕਸ਼ਨ ਲੈਣ ਦੀ ਲੋੜ ਹੈ, ਨਹੀਂ ਤਾਂ ਜਿਹੜੇ ਸਾਡੇ ਸਿੱਖ ਧਰਮ ਦੇ ਲੋਕ ਹੈ, ਮਾਨ ਸਾਹਿਬ ਨੂੰ ਚੰਗੀ ਤਰ੍ਹਾਂ ਚੌਵੀ ਦੀਆਂ ਵੋਟਾਂ ਇਲੈਕਸ਼ਨ ਆ ਰਹੇ ਨੇ, ਉਹਨੂੰ ਚੰਗੀ ਤਰ੍ਹਾਂ ਜਾਣੀ ਕਿ ਸਬਕ ਇਹ ਸਿਖਾ ਦੇਣਗੇ।
ਅਸੀਂ ਤਾਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਨਿੱਜੀ ਇੰਟਰਸਟ ਲੈ ਕੇ ਸਾਰੀ ਆਪ ਘੋਖ ਪੜਤਾਲ ਕਰੋ। ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੇ ਵਿੱਚੋਂ ਉੱਠਿਆ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂਗਾ, ਮੈਂ ਤੁਹਾਡੇ ਵਰਗੇ ਗਰੀਬ ਘਰਾਂ 'ਚੋਂ ਉੱਠਿਆ। ਉਹ ਬੱਚੀ ਸਾਡੇ ਹੀ ਗਰੀਬ ਘਰਾਂ 'ਚੋਂ ਉੱਠੀ ਸੀ, ਉਹਦਾ ਪਿਓ ਜਿਹਦੇ ਸਿਰ ਤੇ ਬੈਂਕ ਦੀ ਲਿਮਟ ਹੈ, ਇੱਕ ਮੱਝ ਦਾ ਵੀ ਲੋਨ ਹੈ, ਇਹੋ ਜਿਹੇ ਗਰੀਬ ਘਰ 'ਚੋਂ ਉੱਠੀ ਸੀ, ਉਹਦਾ ਪਿਓ ਅੰਗੂਠਾ ਛਾਪ ਸੀ, ਉਹ ਯੂਨੀਵਰਸਿਟੀ ਤੱਕ ਕਿਵੇਂ ਕਿਵੇਂ ਪਹੁੰਚੀ ਹੋਊਗੀ, ਕੀ ਕੀ ਸੁਪਨੇ ਲੈ ਕੇ ਪਹੁੰਚੀ ਹੋਊਗੀ। ਯੂਨੀਵਰਸਿਟੀ 'ਚ ਦਾਖਲਾ ਲੈਣਾ ਖਾਲਾ ਜੀ ਦਾ ਵਾੜਾ ਨਹੀਂ, ਅੱਸੀ ਨੱਬੇ ਪਰਸੈਂਟ ਮਾਰਕਸ ਚਾਹੀਦੇ। ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਆਪ ਨਿੱਜੀ ਇੰਟਰਸਟ ਲੈ ਕੇ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ ਦੀ ਡਿਊਟੀ ਲਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ। ਇਹੋ ਜਿਹੇ ਵੀਸੀ ਨੂੰ ਜਿਹੜਾ ਕਹਿੰਦਾ ਕਿ ਪ੍ਰੋਫੈਸਰ ਦਾ ਮੈਂ ਬਰਦਾਸ਼ਤ ਨਹੀਂ ਕਰੂੰਗਾ, ਤੇ ਅਸੀਂ ਕੁੜੀ ਮਰੀ ਕਿਵੇਂ ਬਰਦਾਸ਼ਤ ਕਰਾਂਗੇ? ਸਾਡੀਆਂ ਕੁੜੀਆਂ ਨੂੰ ਮਾੜੇ ਸ਼ਬਦ ਬੋਲਦਾ ਸੀ ਕਿਵੇਂ ਬਰਦਾਸ਼ਤ ਕਰਾਂਗੇ? ਇਹੋ ਜਿਹੇ ਵੀਸੀ ਨੂੰ ਤਾਂ ਸ਼ਰਮ ਨਾਲ ਡੁੱਬ ਮਰ ਜਾਣਾ ਚਾਹੀਦਾ। ਤੇ ਐਸਐਸਪੀ ਨੂੰ ਵੀ ਪਟਿਆਲੇ ਦੇ ਨੂੰ ਬੇਨਤੀ ਕਰਦੀ ਹਾਂ, ਸਾਡੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ, ਅਸੀਂ ਸਿੱਖਾਂ ਦੇ ਘਰਾਂ 'ਚ ਜੰਮੇ ਜਾਏ ਆ, ਇਸ ਗੱਲ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤੇਰਾ ਕਰੋ।
ਇਹ ਸਨ ਬੀਬੀ ਰਜਿੰਦਰ ਕੌਰ ਜੀ ਜੈਤੋ, ਜਿਨ੍ਹਾਂ ਨੇ ਜਾਣੀ ਕਿ ਪੂਰੀ ਇਤਿਹਾਸ ਦੇ ਨਾਲ ਬਰੀਕੀ ਦੇ ਨਾਲ ਦੱਸਿਆ ਕਿ ਮਾਨ ਸਾਹਿਬ ਜਿਹੜੇ ਕਹਿੰਦੇ ਸੀ ਮੈਂ ਇੱਕ ਮਾਸਟਰ ਦਾ ਲੜਕਾ ਹਾਂ, ਮੈਂ ਚੰਗੀ ਤਰ੍ਹਾਂ ਜਾਣਦਾ, ਅੱਜ ਉਹਨੂੰ ਇੱਧਰ ਹੁਣ ਧਿਆਨ ਦੇਣ ਦੀ ਲੋੜ ਹੈ ਤੇ ਨਹੀਂ ਤਾਂ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੈ ਉਹ ਸਾਰੀ ਚੰਗੀ ਤਰ੍ਹਾਂ ਆਪਾਂ ਜਾਣਦੇ ਹਾਂ। ਤੁਸੀਂ ਜੁੜੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।